ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲੇ ਬੈਰਾਗ ਵਿੱਚ ਪੜ੍ਹਦੇ ਗਏ। ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ। ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ।
ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ। ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ। ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ। ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ।
ਸਾਨੂੰ ਅਲਵਿਦਾ ਬੋਲੋ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ। ਸਾਨੂੰ ਅਲਵਿਦਾ
ਛੱਡ ਕੇ ਨਾ ਜਾਇਓ ਬਾਬਾ ਜੀ।
ਫੇਰ ਬੋਲੋ, ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ, ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ,
ਛੱਡ ਕੇ ਨਾ ਜਾਇਓ ਬਾਬਾ ਜੀ।
ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ,
ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਅਲਵਿਦਾ ਆਖਣਾ ਨਹੀਂ ਆਉਂਦਾ, ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ,
ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ,
ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਅਲਵਿਦਾ ਆਖਣਾ ਨਹੀਂ ਆਉਂਦਾ, ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ,
ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ। ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ।
ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ। ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ, ਛੱਡ ਕੇ ਨਾ ਜਾਇਓ ਬਾਬਾ ਜੀ। ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ,
ਸਾਨੂੰ ਅਲਵਿਦਾ ਆਖਣਾ ਨਹੀਂ ਆਉਂਦਾ,
ਜਾਇਓ ਬਾਬਾ ਜੀ।
ਪ੍ਰੇਮ ਵਾਲਾ ਜਿਹੜਾ ਪ੍ਰੇਮ ਵਾਲਾ ਅਲਵਿਦਾ ਕਹਿਣਾ ਸਿੱਖਦਾ ਹੀ ਨਹੀਂ, ਉਹ ਨਹੀਂ ਚਾਹੁੰਦਾ ਵਿਛੋੜਾ ਪਵੇ। ਉਹ ਤੇ ਕਹਿਣਗੇ ਬਾਬਾ ਜੀ ਕਿਤੇ ਸਮਾਪਤੀ ਨਾ ਕਰਿਓ। ਆਖੋ ਸਤਨਾਮ ਬਈ ਆਹ ਸਮਾਂ ਮੈਨੂੰ ਇੱਕ 12 ਸਾਲ ਦੀ ਬੱਚੀ ਮਿਲੀ, ਤਕਰੀਬਨ 7-8 ਸਾਲ ਦੀ ਗੱਲ ਆ।
ਸ੍ਰੀ waheguru.
ਜਦੋਂ ਸਾਈਆਂ ਤੂੰ ਮੁਖੜਾ ਨਾ ਮੋੜੀ 13 ਵਿੱਚ ਗਾਇਆ ਸੀ ਨਾ, 12 ਸਾਲ ਦੀ ਬੱਚੀ, ਉਹ ਕਹਿੰਦੀ ਬਾਬਾ ਜੀ ਮੈਂ ਪੜ੍ਹ ਕੇ ਭਾਵੇਂ ਡਾਕਟਰ ਬਣ ਜਾ, ਪੜ੍ਹ ਕੇ ਭਾਵੇਂ ਜੱਜ ਬਣ ਜਾ, ਵਕੀਲ ਬਣ ਜਾ, ਕੁਝ ਬਣ ਜਾ, ਪਰ ਇੱਕ ਮੇਰਾ ਮਨ ਕਰਦਾ ਤੁਸੀਂ ਸਾਰੀ ਜ਼ਿੰਦਗੀ ਇਦਾਂ ਕੀਰਤਨ ਕਰਦੇ ਰਹੋ, ਮੈਂ ਸਾਰੀ ਜ਼ਿੰਦਗੀ ਇਦਾਂ ਹੀ ਸੁਣੀ ਜਾਵਾਂ। ਆਖੋ ਸਤਨਾਮ
ਸ੍ਰੀ waheguru.
ਉਹ ਦੁਨਿਆਵੀ ਪੱਖ ਆ, ਪੜ੍ਹ ਕੇ ਮੈਂ ਵਕੀਲ ਬਣਾ, ਜੱਜ ਬਣਾ, ਡਾਕਟਰ ਬਣਾ, ਉਹ ਦੁਨਿਆਵੀ ਪੱਖ ਆ। ਆਹ ਪਰਮਾਰਥਕ ਦਾ ਇਹ ਪੱਥ ਆ।
ਕਹਿੰਦੀ ਸਾਰੀ ਉਮਰ baba ਜੀ ਤੁਸੀਂ ਇਦਾਂ ਹੀ ਕੀਰਤਨ ਕਰਦੇ ਰਹੋ, ਮੇਰਾ ਮਨ ਕਰਦਾ ਮੈਂ ਸਾਰੀ ਜ਼ਿੰਦਗੀ ਤੁਹਾਡੇ ਅੱਗੇ ਬਹਿ ਕੇ ਇਦਾਂ ਹੀ ਸੁਣੀ ਜਾਵਾਂ। ਇੰਨਾ ਪਿਆਰ, 12 ਸਾਲ ਦੀ ਬੱਚੀ, ਹੈਰਾਨ ਹੋ ਗਿਆ ਮੈਂ। ਇਹ ਤੁਹਾਡੀਆਂ ਅਸੀਸਾਂ ਨੇ ਜਿਹੜੀਆਂ ਬੁਲਾ ਰਹੀਆਂ ਨੇ, ਨਹੀਂ ਮੇਰੇ ਵਰਗੇ ਪਤਾ ਨਹੀਂ ਕਿੰਨੇ ਬਾਜੇ ਚੁੱਕੀ ਫਿਰਦੇ ਨੇ, ਖਿਮਾ ਕਰਿਓ। ਜਿਹਨੂੰ ਸੰਗਤ ਪਿਆਰ ਕਰਨ ਲੱਗ ਪੈਂਦੀ ਆ ਨਾ, ਉਹ ਕੀਰਤਨੀਆਂ ਭਾਗਾਂ ਵਾਲਾ ਹੁੰਦਾ, ਜਿਹਨੂੰ ਅਸੀਸਾਂ ਦੇਣ ਲੱਗ ਪਵੇ ਸੰਗਤ। ਐਵੇਂ ਮੇਰੇ ਵਰਗਾ ਮਾਣ ਕਰਦਾ ਫਿਰੇ ਵੀ ਮੇਰੇ ਵਰਗੇ, ਮੇਰੇ ਕਰਕੇ ਪੰਡਾਲ ਲੱਗਿਆ, ਮੇਰੇ ਕਰਕੇ ਇਕੱਠ ਹੋ ਗਿਆ, ਨਹੀਂ, ਅਸੀਂ ਤੇ ਭਾਈ ਤੁਹਾਡੇ ਸੇਵਾਦਾਰ ਹਾਂ। ਆਖੋ ਸਤਨਾਮ
ਸ੍ਰੀ waheguru.
ਆ ਮੈਂ ਸਾਹਨੇਵਾਲ ਪ੍ਰਸ਼ਾਦਾ ਪਾਣੀ ਛਕ ਕੇ ਆਇਆ, ਉਹਨਾਂ ਨੇ ਇੰਨਾ ਮੇਰਾ ਅਦਬ ਕੀਤਾ, ਹਾਰ ਪਾਏ, ਫੁੱਲਾਂ ਦੀ ਵਰਖਾ ਕੀਤੀ। ਮੇਰਾ ਖਿਆਲ ਆ 50-60 ਸਰੀਰ ਸਾਰੇ ਆਂਢੀ ਗੁਆਂਢੀ। ਜਦੋਂ ਉਹਨਾਂ ਨੇ ਫੁੱਲਾਂ ਦੀ ਵਰਖਾ ਕੀਤੀ, 1 ਮਿੰਟ ਬਾਅਦ ਮੈਂ ਕਿਹਾ, ਸੰਗਤੇ ਤੁਹਾਡੇ ਸਾਰਿਆਂ ਦੇ ਚਰਨਾਂ ਤੇ ਨਮਸਕਾਰ ਆ ਮੇਰੀ, ਆਖੋ ਸਤਨਾਮ
ਸ੍ਰੀ waheguru.
ਤੁਹਾਡੇ ਸਾਰਿਆਂ ਦੇ। ਇੱਥੇ ਵੀ ਆ ਢੰਡਾਰੀ ਦੀ ਸੰਗਤ ਬੈਠੀ ਆ, ਇਲਾਕੇ ਦੀ ਸੰਗਤ ਬੈਠੀ ਆ, ਜਿੰਨਾ ਤੁਸੀਂ ਪਿਆਰ ਕਰਦੇ ਹੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਮੈਨੂੰ ਅੱਜ ਵੀ ਯਾਦ ਆ ਜਦੋਂ ਪਹਿਲੀ ਵਾਰ ਮੈਂ ਆਇਆ, ਮਹਾਂਪੁਰਸ਼ਾਂ ਦੇ ਦੀਵਾਨ ਸੀ ਪੰਜ ਭੈਣੀਆਂ ਵਾਲਿਆਂ ਦੇ, ਉਹ ਚਲੇ ਗਏ ਆਸਟ੍ਰੇਲੀਆ, ਕਹਿੰਦੇ ਅਸੀਂ ਮਹੀਨਾ ਆ ਨਹੀਂ ਸਕਦੇ। ਇਹ ਫਿਰ ਪ੍ਰਬੰਧਕ ਉਹਨਾਂ ਨੇ ਕਾਲ ਕੀਤੀ, ਕਹਿੰਦੇ ਫਲਾਣੇ ਮਹਾਂਪੁਰਸ਼ਾਂ ਨੂੰ ਭੇਜ ਦਿੰਦੇ ਆ, ਉਹ ਆ ਜਾਣਗੇ। ਇਹ ਪ੍ਰਬੰਧਕ ਕਹਿੰਦੇ baba ਜੀ ਇੱਕ ਵਾਰੀ baba ਪਿਆਰਾ ਸਿੰਘ ਜੀ ਨੂੰ ਪੁੱਛ ਲੈਣ ਦਿਓ, ਇੱਕ ਵਾਰੀ, ਜੇ ਉਹਨਾਂ ਕੋਲ ਟਾਈਮ ਨਾ ਹੋਇਆ ਫਿਰ ਤੁਸੀਂ ਜਿਹਨੂੰ ਮਰਜ਼ੀ ਭੇਜਿਓ, ਇੱਕ ਵਾਰੀ ਉਹਨਾਂ ਨੂੰ ਪੁੱਛ ਲੈਣ ਦਿਓ। ਫਿਰ ਮੈਨੂੰ ਕਾਲ ਕੀਤੀ, ਮਾਸਟਰ ਜੀ ਹੁਣੀ ਬੈਠੇ ਨੇ, ਮੇਰਾ ਖਿਆਲ ਆ ਇਹ ਬਾਤ ਹੋਣੀ ਆ 10-11 ਦੀ। ਤੁਸੀਂ ਇੰਨਾ ਪਿਆਰ ਦਿੱਤਾ, ਇੰਨੇ ਸਾਲ ਲੰਘੇ ਨੇ, 12-13 ਸਾਲ ਲੰਘੇ ਨੇ, ਕੀਰਤਨ ਕਰਦੇ ਆ 20-22 ਸਾਲ ਹੋ ਗਏ, ਦੁਨੀਆ ਦੇ ਕੋਨੇ-ਕੋਨੇ ਵਿੱਚ ਜਾਇਆ ਆ, ਪਰ ਜਿਹੜੀ ਇੱਥੇ ਸੰਗਤ ਵੇਖੀ ਆ ਨਾ, ਮੈਂ ਨਿੱਤ ਹਾਜ਼ਰੀ ਭਰਦਾ, ਮੈਨੂੰ ਮਾਫ ਕਰਿਓ, ਮੈਂ ਸੱਚੀ ਗੱਲ ਕਹਿ ਦਿੰਦਾ ਹੁੰਨਾ। ਬੜੀਆਂ ਥਾਵਾਂ ਤੇ ਹਾਜ਼ਰੀ ਭਰਦੇ ਆ, ਲੋਕੀ ਵਿੱਚ ਬੈਠੇ ਮੋਬਾਈਲ ਕੱਢੀ ਬੈਠੇ ਰਹਿੰਦੇ ਨੇ, ਕਿਸੇ ਦਾ ਮੈਸੇਜ ਆਇਆ, ਕਿਸੇ ਦੀ ਵੀਡੀਓ ਆਈ। ਇੱਥੇ ਮੈਂ ਇੰਨੇ ਸਾਲ ਹੋ ਗਏ ਮੈਂ ਕਿਸੇ ਦੇ ਹੱਥ ਵਿੱਚ ਮੋਬਾਈਲ ਨਹੀਂ ਵੇਖਿਆ ਵੀ ਬੰਦਾ ਮੋਬਾਈਲ ਕੱਢੀ ਬੈਠਾ ਹੋਵੇ, ਨਹੀਂ। ਤੁਸੀਂ ਇੱਕ ਇੱਕ ਬਚਨ, ਇੱਕ ਇੱਕ ਗੱਲ ਇੰਨੇ ਧਿਆਨ ਨਾਲ ਸੁਣਦੇ ਹੋ, ਮੇਰਾ ਸਮਾਪਤੀ ਕਰਨ ਨੂੰ ਕਈ ਵਾਰੀ ਜੀ ਨਹੀਂ ਕਰਦਾ। ਆਖੋ ਸਤਨਾਮ
ਸ੍ਰੀ waheguru.
ਪਰ ਇਹ ਸਮੇਂ ਦੀ ਖੇਡ ਆ। ਆ ਸਿੰਘ ਬੈਠੇ ਨੇ, ਇਹਨਾਂ ਨੇ ਵੀ ਸਵੇਰੇ ਨਿਤਨੇਮ ਕਰਨਾ ਜਾ ਕੇ। ਅਸੀਂ ਵੀ ਕੱਲ੍ਹ ਨੂੰ ਮੇਰਾ ਖਿਆਲ ਆ ਨਵੇਂ ਸ਼ਹਿਰ ਲਾਗੇ ਹਾਜ਼ਰੀ ਭਰਨੀ ਆ, ਅੱਕ ਲਾਣਾ ਨਵੇਂ ਸ਼ਹਿਰ ਲਾਗੇ 10 ਤੋਂ 12। ਫਿਰ ਰਾਤ ਦਾ ਦੀਵਾਨ ਇੱਥੇ ਲੁਧਿਆਣੇ ਈਸ਼ਰ ਨਗਰ ਪੈਂਦਾ, ਕੱਲ੍ਹ ਨੂੰ ਰਾਤ ਦਾ ਦੀਵਾਨ ਇੱਥੇ ਆ। ਇੱਥੇ ਵੀ ਸ਼ਾਇਦ ਕੱਲ੍ਹ ਨੂੰ ਆਉਣਾ ਪਰਿਵਾਰ ਦੇ ਘਰ ਕਿਸੇ ਦੇ ਪ੍ਰਸ਼ਾਦਾ ਪਾਣੀ ਛਕਣਾ, ਇੱਥੇ ਵੀ ਲੰਘਾਂਗੇ ਕੱਲ੍ਹ ਨੂੰ।
ਅੱਜ ਫਿਰ ਸਮਾਂ ਦੇ ਨਹੀਂ ਸਕੇ, ਕੱਲ ਵੀ ਨਹੀਂ ਸਮਾਂ ਬਣਿਆ ਉਹਨਾਂ ਨੂੰ, ਫਿਰ ਤਾਂ ਕਰਕੇ ਇੱਕ ਦਿਨ ਅੱਗੇ ਪਿੱਛੇ ਕਰਕੇ ਫਿਰ ਸਮਾਂ ਦੇਣਾ ਪੈਂਦਾ, ਕਿਉਂਕਿ ਪ੍ਰੇਮ ਆ ਸਾਡਾ, ਇਦਾਂ ਦਾ ਹਿਸਾਬ ਕਿਤਾਬ ਨਹੀਂ। ਸਾਡੇ ਪਿੰਡ ਇੱਕ ਜੱਥਾ ਆਏ ਮਹਾਂਪੁਰਸ਼ਾਂ ਦਾ ਆਇਆ, ਉਹ ਆਂਢੀ ਗੁਆਂਢੀ ਕਹਿੰਦੇ baba ਜੀ ਦੇ ਚਰਨ ਪਵਾਉਣੇ ਨੇ, ਕਹਿੰਦੇ ਪਾ ਦਿਆਂਗੇ, ਕਹਿੰਦੇ 1100 ਦੀ ਪਰਚੀ ਲੱਗੂ। ਆਖੋ ਸਤਨਾਮ। 15 ਸਾਲ ਪਹਿਲਾਂ ਕਹਿੰਦੇ 1100 ਦੀ ਪਰਚੀ ਲੱਗੂ, ਇਦਾਂ ਦਾ ਹਿਸਾਬ ਕਿਤਾਬ ਹੁੰਦਾ। ਪਰ ਮੈਂ ਸੱਚ ਕਹਿਣਾ, ਅੱਜ ਤੱਕ ਜਿਹੜੇ ਘਰ ਵੀ ਜਾਂਦੇ ਆ ਚਾਹ ਪਾਣੀ ਛਕ ਲੈਂਦਾ, ਕਦੇ ਮਾਇਆ ਦੀ ਕੋਈ ਮੰਗ ਨਹੀਂ ਕੀਤੀ। ਇੱਥੇ ਵੀ ਆਉਂਦੇ ਆ, ਕਦੇ ਪ੍ਰਬੰਧਕਾਂ ਨੂੰ ਨਹੀਂ ਕਿਹਾ ਵੀ ਸਾਡਾ 11,000 ਆ, ਸਾਡਾ 15,000 ਆ। ਠੀਕ ਆ, ਹਿਸਾਬ ਕਿਤਾਬ ਲੋਕਾਂ ਖਾਤਰ ਹੁੰਦਾ, ਕਰਨਾ ਵੀ ਪੈਂਦਾ, ਦੂਰ ਦੂਰ ਜਾਂਦੇ ਆ, ਕਰਨਾ ਪੈਂਦਾ। ਪਰ ਇੰਨਾ ਕੁ ਵਿਧੀ ਵਿਧਾਨ ਬਣਾਇਆ, ਕਦੇ ਖਾਤੇ ਪੇਮੈਂਟ ਐਡਵਾਂਸ ਨਹੀਂ ਪਵਾਈ ਅੱਜ ਤੱਕ। ਮੈਂ ਕਿਹਾ ਜੇ ਜਿਉਂਦੇ ਰਹਿ ਗਏ ਤਾਂ ਆਵਾਂਗੇ, ਮਾਇਆ ਦੇ ਦਿਓ, ਜੇ ਮਰ ਗਏ ਫਿਰ ਮਾਇਆ ਕੀ ਪੂਜਣੀ ਆ ਭਾਈ। ਇਹ ਜਿਉਂਦੇ ਜੀ ਨਾਲ ਬਾਤਾਂ ਨੇ। ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਜਿੰਨਾ ਚਿਰ ਸਵਾਸ ਚੱਲਦੇ ਨੇ ਆ ਤੁਹਾਡੀ ਸੇਵਾ ਵਿੱਚ ਲੰਘ ਜਾਏ ਸਮਾਂ। ਆ dharna ਗਾਉਂਦੇ ਹੀ ਆ ਲਾਹਈਆ ਆਖਰੀ dharna ਗੱਜ ਕੇ ਪੜਿਓ।